ਬਹੁਤ ਪਿਆਰੀ ਫੈਮਿਲੀ ਆ, ਸਾਡੇ ਨਾਲ ਜੁੜੇ ਹੋਏ ਨੇ। ਪਹਿਲਾਂ ਸਟੈਨਲੀ ਨੂੰ ਨਾਈਜੀਰੀਆ ਛੱਡ ਕੇ ਆਏ ਨੇ। ਸ਼ੈਰੋਨ ਆ ਕੁੜੀ ਇੱਕ, ਉਹਦੀ ਕੋਸ਼ਿਸ਼ ਕਰ ਰਹੇ ਨੇ, ਭੈਣ ਹੁਣੀ ਲੱਗੇ ਹੋਏ ਨੇ ਵੀ ਉਹਦੀ ਸਪੋਰਟ ਕਰੀਏ, ਉਹਦਾ ਘਰ ਲੱਭ ਕੇ ਉਹਦੇ ਘਰੇ ਪਹੁੰਚਦਾ ਕਰੀਏ। ਘਰ ਤਾਂ ਉਹਦਾ ਆਲਰੇਡੀ ਲੱਭ ਗਿਆ ਹਨਾ, ਤੇ ਉਹਦੇ ਹਸਬੈਂਡ ਨਾਲ ਵੀ ਗੱਲ ਹੋ ਗਈ ਆ। Nigeria embassy 'ਚ ਅਸੀਂ ਜਾਣਾ ਸੀ, ਸਾਨੂੰ ਉਹਨਾਂ ਨੇ ਬੁਲਾਇਆ ਸੀ। ਉੱਥੇ ਇੱਕ ਹਰ ਸਾਲ ਪ੍ਰੋਗਰਾਮ ਹੁੰਦਾ ਜਿੱਥੇ ਪੂਰੇ ਦੁਨੀਆ ਦੀਆਂ ਐਮਬੈਸੀਆਂ ਦੇ ਐਮਬੈਸਡਰ ਆਉਂਦੇ ਨੇ, ਤੇ ਉੱਥੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀਗਾ।
ਦੁਨੀਆ ਦੀਆਂ ਅੰਬੈਸੀਆਂ।
Okay sir, thank you, thank you.
Thank you so much. Thank.
ਤੇ ਉਹਨਾਂ ਵੱਲੋਂ ਇਹ ਭੇਜਿਆ ਗਿਆ ਜੀ ਸਾਨੂੰ, ਤੇ ਬਹੁਤ ਬਹੁਤ thank you ਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀ ਕੈਥਰੀਨ ਆਈ ਅੱਜ, ਸੁਖਵਿੰਦਰ ਭੈਣ, ਵੈਨਸਲੇ ਜੀ ਆਏ ਨੇ। ਪਹਿਲਾਂ ਤਾਂ ਇਹਨਾਂ ਦਾ thank you ਆ, ਬਹੁਤ ਪਿਆਰੀ ਫੈਮਿਲੀ ਆ, ਸਾਡੇ ਨਾਲ ਜੁੜੇ ਹੋਏ ਨੇ। ਪਹਿਲਾਂ ਸਟੈਨਲੀ ਨੂੰ ਨਾਈਜੀਰੀਆ ਛੱਡ ਕੇ ਆਏ ਨੇ, ਵੈਨਸਲੇ ਜੀ ਦੇ ਤੇ ਸੁਖਵਿੰਦਰ ਭੈਣ ਜੀ ਦੇ ਸਪੋਰਟ ਸਦਕਾ ਉਹ ਵੀਰ ਨਾਈਜੀਰੀਆ ਆਪਣੇ ਘਰ ਪਹੁੰਚ ਗਿਆ, ਆਪਣੇ ਬੱਚਿਆਂ 'ਚ, ਆਪਣੇ ਮਾਂ-ਬਾਪ ਕੋਲੇ ਪਹੁੰਚ ਗਿਆ, ਜਿਹਨੂੰ ਉਹ ਮਰਿਆ ਹੋਇਆ ਸਮਝ ਰਹੇ ਸੀ ਵੀ ਉਹ ਮਰ ਚੁੱਕਿਆ ਵਾ। ਤੇ ਹੁਣ ਸਾਡੇ ਕੋਲੇ ਸ਼ੈਰੋਨ ਆ ਕੁੜੀ ਇੱਕ, ਉਹਦੀ ਕੋਸ਼ਿਸ਼ ਕਰ ਰਹੇ ਨੇ, ਭੈਣ ਹੁਣੀ ਲੱਗੇ ਹੋਏ ਨੇ ਵੀ ਉਹਦੀ ਸਪੋਰਟ ਕਰੀਏ, ਉਹਦਾ ਘਰ ਲੱਭ ਕੇ ਉਹਦੇ ਘਰੇ ਪਹੁੰਚਦਾ ਕਰੀਏ। ਘਰ ਤਾਂ ਉਹਦਾ ਆਲਰੇਡੀ ਲੱਭ ਗਿਆ ਹਨਾ, ਤੇ ਉਹਦੇ ਹਸਬੈਂਡ ਨਾਲ ਵੀ ਗੱਲ ਹੋ ਗਈ ਆ।
ਲੱਭ ਗਿਆ, ਲੱਭ। ਪੇਪਰ ਵਰਕ ਸ਼ੁਰੂ ਕਰਨਾ ਹੁਣ।
ਹਾਂ, ਉਹਦਾ ਹੁਣ ਪੇਪਰ ਵਰਕ ਸ਼ੁਰੂ ਕਰਨਾ, ਕਿਉਂਕਿ ਉਹ ਕੁੜੀ ਗਲਤ ਸੰਗਤ 'ਚ ਪੈ ਕੇ ਇੰਡੀਆ ਆ ਗਈ। ਇੱਥੇ ਆ ਕੇ ਉਹਨੇ ਮਤਲਬ ਕੁਝ ਐਸੇ ਲੋਕਾਂ ਦੇ ਨਾਲ ਲਿੰਕ ਬਣਾ ਲਏ, ਉਹਨੂੰ ਮਿਸਯੂਜ਼ ਕਰਦੇ ਰਹੇ। ਹੁਣ ਉਹਦੇ ਕੋਲੇ ਕੋਈ ਪੇਪਰ ਨਹੀਂ, ਕੁਝ ਨਹੀਂ ਉਹਦੇ ਕੋਲੇ। ਮੈਂਟਲੀ ਵੀ ਅਪਸੈਟ ਹੋ ਗਈ ਸੀ ਉਹ। ਹੁਣ ਉਹ ਟ੍ਰੀਟਮੈਂਟ ਚੱਲ ਰਿਹਾ, ਮੈਂਟਲੀ ਤਾਂ ਠੀਕ ਆ, ਪਰ ਉਹ ਸਾਰਾ ਪੇਪਰ ਵਰਕ ਵੈਨਸਲੇ ਜੀ ਤੇ ਸੁਖਵਿੰਦਰ ਭੈਣ ਜੀ ਹੁਣੀ ਕਰ ਰਹੇ ਨੇ। ਤੇ thank you ਭੈਣ ਜੀ, ਆਪਾਂ ਇਦਾਂ ਹੀ ਜੁੜ ਕੇ।
Thank you. ਇਹ ਤੁਹਾਡਾ ਇਹ ਵੀ ਦੱਸੋ ਕਿ ਇਹ ਐਮਬੈਸੀ, ਆਪਣੇ Nigeria embassy ਦਾ ਦੇਖੋ ਰਿਗਾਰਡ ਦਿੱਤਾ ਆਪਾਂ ਨੂੰ, ਹਨਾ?
ਓਕੇ, ਇਹ Nigeria embassy 'ਚ ਅਸੀਂ ਜਾਣਾ ਸੀ, ਸਾਨੂੰ ਉਹਨਾਂ ਨੇ ਬੁਲਾਇਆ ਸੀ।
ਹਾਂ।
ਉੱਥੇ ਇੱਕ ਹਰ ਸਾਲ ਪ੍ਰੋਗਰਾਮ ਹੁੰਦਾ ਜਿੱਥੇ ਪੂਰੇ ਦੁਨੀਆ ਦੀਆਂ ਐਮਬੈਸੀਆਂ ਦੇ ਐਮਬੈਸਡਰ ਆਉਂਦੇ ਨੇ, ਤੇ ਉੱਥੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀਗਾ ਸਪੈਸ਼ਲੀ, ਪਰ ਅਸੀਂ ਉਸ ਟਾਈਮ ਆ ਨਹੀਂ ਸਕੇ।
ਦੁਨੀਆ ਦੀਆਂ ਅੰਬੈਸੀਆਂ ਦੀਆਂ।
ਮੰਮੀ ਬਿਮਾਰ ਹੋ ਗਏ ਸੀਗੇ, ਉਹ ਐਡਮਿਟ ਸੀ ਹਸਪੀਟਲ ਦੇ ਵਿੱਚ ਉੱਥੇ ਬਾਹਰ, ਤੇ ਸੇਮ ਡੇ ਹੀ ਫਲਾਈਟ ਸੀ ਸਾਡੀ ਇੱਕ ਦਿਨ ਦੋ ਦਿਨ ਪਹਿਲਾਂ, ਤੇ ਫਿਰ ਮਦਰ ਬਿਮਾਰ ਹੋਣ ਕਰਕੇ ਅਸੀਂ ਉੱਥੇ ਪਹੁੰਚ ਨਹੀਂ ਸਕੇ। ਤੇ ਉਹਨਾਂ ਵੱਲੋਂ ਸਾਨੂੰ Thank you, thank
ਪਰ ਦੇਖੋ ਕਿੰਨਾ ਰਿਗਾਰਡ ਆ ਨਾ, ਦੇਖੋ ਭਾਜੀ। ਉਹਨਾਂ ਨੇ ਸੋਚਿਆ ਵੀ ਕੀ ਦਿੱਤਾ ਜਾਵੇ। ਮੈਨੂੰ ਫੋਨ ਆਇਆ, ਕਹਿੰਦੇ ਭਾਜੀ ਨੂੰ ਕੀ ਦਿੱਤਾ ਜਾਵੇ। ਮੈਂ ਕਿਹਾ ਵੀ ਤੁਸੀਂ ਦੱਸੋ ਕੀ ਦੇਣਾ ਚਾਹੁੰਦੇ ਆ। ਫਿਰ ਸਤਨਾਮ ਦਾ ਨਾਮ ਸੀ, ਸਤਨਾਮ ਦਾ ਨਾਮ ਲਿਖਿਆ, ਦੇਖੋ ਉਹਨਾਂ ਨੇ।
ਹੂੰ ਹਾਂ, ਨਾਮ ਦੀ ਦਸਤਾਰ,
How beautiful. ਉਹਨਾਂ ਨੇ ਰੰਗ ਦੇਖੋ ਕਿੱਦਾਂ ਚੂਜ਼ ਕੀਤੇ ਆ ਨਾ।
ਦੋਨੋਂ ਖਾਲਸਾਈ ਰੰਗ ਆ ਜੀ ਸਾਡੇ ਜਿਹੜੇ ਉਹਨਾਂ ਨੇ ਭੇਜੇ ਆ। ਇਹ ਲਿਖਿਆ ਕੀ ਹੈ ਭੈਣੇ?
ਇਹ ਲਿਖਿਆ ਹੈ ਮਿਸਟਰ ਗੁਰਪ੍ਰੀਤ ਸਿੰਘ ਫਰੋਮ ਅੰਬੈਸਡਰ ਦਾ ਨਾਮ ਆ, Nigeria High Commission, New Delhi.
New Delhi.
ਹਾਂ,
ਤੇ ਉਹਨਾਂ ਵੱਲੋਂ ਇਹ ਭੇਜਿਆ ਗਿਆ ਜੀ ਸਾਨੂੰ, ਤੇ ਬਹੁਤ ਬਹੁਤ thank you ਆ।
ਉਹਨਾਂ ਦਾ।
ਕਿਉਂਕਿ ਦੋ ਨਾਮ ਸੀ, ਸੋਚੋ ਸਤਨਾਮ ਦਾ ਵੀ ਉਹ ਕਿੰਨਾ ਸੋਹਣਾ ਬਿਊਟੀਫੁਲੀ ਉਹਨਾਂ ਨੇ ਨਾ ਸੇਮ ਸਤਨਾਮ ਸਿੰਘ, ਇਹ ਐਮਬੈਸਡਰ ਦਾ ਨਾਮ ਆ ਨਾਈਜੀਰੀਅਨ ਹਾਈ ਕਮਿਸ਼ਨ।
ਕਿਉਂਕਿ ਅਸੀਂ ਦੋ ਮੈਂਬਰਾਂ ਦੇ ਨਾਮ ਦਰਜ ਕਰਾਏ ਸੀ ਉੱਥੇ, ਦੋਨਾਂ ਮੈਂਬਰਾਂ ਦਾ ਲਿਖਾਇਆ ਸੀ ਵੀ ਅਸੀਂ ਆਵਾਂਗੇ ਉੱਥੇ, ਤੇ ਉਹਨਾਂ ਨੇ ਸਾਨੂੰ ਦੋਨਾਂ ਨੂੰ ਇਹ ਸਨਮਾਨਿਤ ਕੀਤਾ। ਸਾਡੇ ਲਈ ਇਹ ਸਨਮਾਨ ਬਹੁਤ ਮਾਇਨੇ ਰੱਖਦਾ, ਕਿਉਂਕਿ ਪੂਰੀਆਂ ਉਹ ਸਾਰੀਆਂ ਕੰਟਰੀਆਂ ਨੂੰ ਰੀਪ੍ਰਜ਼ੈਂਟ ਕਰਨ ਵਾਲੇ ਲੋਕਾਂ ਵੱਲੋਂ ਦਿੱਤਾ ਗਿਆ ਵਾ, ਤੇ ਅਸੀਂ ਸ਼ਾਇਦ ਉੱਥੇ ਨਹੀਂ ਜਾ ਸਕੇ, ਸਾਡੇ ਕਰਮਾਂ 'ਚ ਨਹੀਂ, ਪਰ ਅਗਲੇ ਸਾਲ ਅਸੀਂ ਜ਼ਰੂਰ ਜਾਵਾਂਗੇ।
ਪੱਕਾ ਪੱਕਾ, ਹਾਂਜੀ।
ਤੇ thank you ਵੈਂਸਲੇ ਜੀ, ਤੁਸੀਂ ਇਸ ਚੀਜ਼ ਨੂੰ।
ਠੀਕ ਹੈ ਭਾਜੀ, ਤੁਸੀਂ ਬਿਜ਼ੀ ਹੋ ਅੱਜ, ਆਪਾਂ ਫਿਰ ਮਿਲਦੇ ਹਾਂ, ਕੋਈ ਗੱਲ ਨਹੀਂ, ਤੁਸੀਂ ਖਿਆਲ ਰੱਖੋ।
ਠੀਕ ਆ ਭੈਣੇ, ਸੌਰੀ ਅਸੀਂ ਥੋੜਾ ਜਿਹਾ ਪੇਸ਼ੈਂਟਾਂ ਦੇ ਵਿੱਚ ਉਲਝ ਗਏ।
ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆਈ ਸੁਣਾ।
ਤੇ ਠੀਕ ਆ ਕੈਥਰੀਨ, ਆਪਾਂ ਚੱਲਦੇ ਹਾਂ ਆਫਿਸ, ਚੱਲਦੇ ਹਾਂ ਆਫਿਸ ਚੱਲਦੇ ਹਾਂ।
ਠੀਕ ਹੈ, ਓਕੇ ਸਤਨਾਮ, thank ਹੁਣੇ
ਹੁਣੇ ਹੁਣੇ। Okay, thank you.
God bless you, God bless you, God
ਵੈਂਸਲੇ sister ਆਏ ਹੋਏ ਆ, ਫਲਾਈਟ ਆ ਉਹਨਾਂ ਦੀ ਅੱਜ ਸ਼ਾਮ ਨੂੰ, ਚੜਾਉਣ ਜਾਣਾ ਅਸੀਂ।
Okay, ਠੀਕ ਹੈ ਵੈਂਸਲੇ ਜੀ, Thank you, thank you.
ਚਲੋ, thank you ਭਾਜੀ।
ਆ ਜਾਓ ਬਾਹਰ ਚੱਲ। ਇਹ ਇੱਕ ਰੇਡੀਓ ਆ, ਇਹਦੇ ਚ ਬਾਬਾ ਜੀ ਦਾ ਪਾਠ ਚੱਲਦਾ ਗੁਰਬਾਣੀ ਦਾ। ਇਹ ਰੇਡੀਓ ਘਰੇ ਲਾ ਦਿਆ ਕਰਨਾ ਮਾਰਨਿੰਗ, ਠੀਕ ਆ?
ਠੀਕ।
ਬਾਬਾ ਜੀ ਦਾ ਸਾਰਾ ਪਾਠ ਚੱਲਿਆ ਕਰੋ। Thank you very much sir, thank you very much, thank you, thank you, thank you, welcome.
Please, we are waiting. When are you coming, brother? Okay, once we leave this place, we'll call you.
Thank you.
Once I will sit in the car, okay? Thank you so much.
Okay sir, thank you, thank you.
Thank. Satnam, ਇੱਕ ਫੋਟੋ ਵੀ ਖਿੱਚ ਲਓ ਪਲੀਜ਼।
ਦੇਖੋ, ਨਾਈਜੀਰੀਆ ਦੇ ਅੰਬੈਸਡਰ ਨੇ ਫੋਨ ਤੇ ਵੀਡੀਓ ਕਾਲ ਤੇ ਗੱਲ ਕਰ ਰਹੇ ਨੇ। ਸਾਡੇ ਇੱਥੇ ਸਾਡੇ ਅੰਬੈਸਡਰ ਹੋਵੇ ਜਾਂ ਕੋਈ ਹੋਰ ਹੋਵੇ, ਉਹ ਨੇੜੇ ਨਹੀਂ ਅਸੀਂ ਉਹਨਾਂ ਦੇ ਜਾ ਸਕਦੇ, ਤੇ ਉਹ ਇੰਨਾ ਪਿਆਰ ਕਰਦੇ ਨੇ। ਜਦੋਂ ਦਾ ਸਟੈਨਲੀ ਨੂੰ ਹੈਲਪ ਕੀਤੀ ਹੈ ਸੁਖਵਿੰਦਰ ਭੈਣ ਜੀ ਉਹਨਾਂ ਦੇ ਰਾਹੀਂ, ਵੈਂਸਲੇ ਜੀ ਦੇ ਰਾਹੀਂ, ਉਹਨਾਂ ਨੇ ਸਟੈਨਲੀ ਨੂੰ ਉੱਥੇ ਭੇਜਣ ਵਾਸਤੇ ਵੀ ਆਊਟ ਆਫ ਦਾ ਵੇ ਹੋ ਕੇ ਸਾਡੀ ਹੈਲਪ ਕੀਤੀ, ਤੇ ਉਦੋਂ ਦੇ ਉਹ ਸਾਡੇ ਨਾਲ ਜੁੜੇ ਆ, ਸੰਸਥਾ ਨਾਲ ਜੁੜੇ ਆ ਵੀ ਅਸੀਂ ਕੁਝ ਚੰਗਾ ਕੰਮ ਕਰਦੇ ਆ। ਤੇ ਅੱਜ ਉਹਨਾਂ ਨੇ ਸਾਨੂੰ ਉੱਥੋਂ ਸਨਮਾਨ ਵੀ ਭੇਜਿਆ, ਕਿਉਂਕਿ ਅਸੀਂ ਉਸ ਦਿਨ ਜਾ ਨਹੀਂ ਸਕੇ। ਬਹੁਤ ਬਹੁਤ ਸ਼ੁਕਰੀਆ, thank ਯੂ.
ਤੇ ਆ ਕਹਿੰਦੇ ਰਹਿਣ ਆਣਾ ਅਸੀਂ ਹੁਣ ਨਾ ਆਵਾਂ।
ਹਾਂ, ਮੋਸਟ welcome. ਉਹਨਾਂ ਨੂੰ ਸਾਡੇ ਵੱਲੋਂ thank you ਕਿਹੋ ਜ਼ਰੂਰ।
ਸਤਨਾਮ, ਇੱਕ ਫੋਟੋ ਹਾਂ ਕਮ।